ਹਰ ਸਰਕਮਸਟੈਂਸਸ ਦੇ ਵਿੱਚ ਰਹਿਣਾ ਸਿੱਖੋ ਜ਼ਿੰਦਗੀ 'ਚ, ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ। ਭੁੱਖੇ ਵੀ ਰਹਿਣਾ ਸਿੱਖੋ, ਰਾਤ ਨੂੰ ਬੋਰੀ ਤੇ ਰਹਿਣਾ ਵੀ ਸਿੱਖੋ ਔਰ ਮਖਮਲੀ ਮੰਜੇ ਤੇ ਦੋ ਲੱਖ ਵਾਲੇ ਤੇ ਵੀ ਸੌਣਾ ਸਿੱਖੋ, ਕੋਈ ਦਿੱਕਤ ਨਹੀਂ ਹੈ। ਮੈਂ ਨਹੀਂ ਕਹਿੰਦਾ ਵੀ ਭੁੰਜੇ ਸੌ, ਲੇਕਿਨ ਜ਼ਿੰਦਗੀ 'ਚ ਕੈਸੇ ਹਾਲਾਤ ਸਾਡੇ ਵਿਅਕਤੀ ਤੇ, ਹਰ ਵਿਅਕਤੀ ਤੇ ਆ ਜਾਣ, ਉਹਨੂੰ ਵੱਲ ਹੋਣਾ ਚਾਹੀਦਾ ਜ਼ਿੰਦਗੀ 'ਚ। ਕੱਲੇ ਟੌਰ ਟੱਪੇ ਨਾਲ, ਲੀਡਰਾਂ ਨਾਲ ਫੋਟੋ ਖਿਚਾਉਣ ਨਾਲ ਤੁਸੀਂ ਲੀਡਰ ਨਹੀਂ ਬਣਨਾ, ਤੁਹਾਨੂੰ ਕੁਆਲਿਟੀ ਪੈਦਾ ਕਰਨੀ ਪੈਣੀ ਹੈ। ਔਰ ਅਗਰ ਬਿੱਟੂ ਜੀ ਲੋਕ ਕੁਆਲਿਟੀ ਪੈਦਾ ਨਹੀਂ ਕਰਨਗੇ ਤਾਂ ਜੈਨ ਸਾਹਿਬ ਫਿਰ ਲੀਡਰ ਨਹੀਂ ਬਣਿਆ ਜਾਵੇਗਾ, ਫਿਰ ਇਹ ਨਹੀਂ ਰਹਿ ਜਾਓਗੇ ਸਾਰੀ ਉਮਰ ਨਾਰੇ ਮਾਰਦੇ। ਸੋ ਸਾਡਾ ਭਵਿੱਖ ਹੋ ਤੁਸੀਂ ਲੋਕ ਨੌਜਵਾਨ, ਭਵਿੱਖ ਹੋ ਆਉਣ ਵਾਲਾ, ਔਰ ਸਾਡੇ ਭਵਿੱਖ ਨੂੰ ਗੱਲ ਮੰਨਣੀ ਚਾਹੀਦੀ ਹੈ। ਬਹੁਤ ਹੀ ਸਤਿਕਾਰਯੋਗ ਸੰਜੇ ਤਲਵਾਰ ਜੀ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਮੇਰਾ ਭਰਾ, ਬਹੁਤ ਸਤਿਕਾਰਯੋਗ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਸਾਡੇ ਮੇਰੇ ਪਿਤਾ ਸਮਾਨ ਸਾਡੇ ਲੀਡਰ ਡਾਬਰ ਸਾਹਿਬ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪਿਆਰ ਤੇ ਸਤਿਕਾਰ ਰਾਜੇ ਵੜਿੰਗ ਨੂੰ ਦਿੱਤਾ। ਸਾਡੇ ਡਿਪਟੀ ਮੇਅਰ ਮਲਹੋਤਰਾ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਭਰਾ ਜੈਨ ਸਾਹਿਬ, ਮੈਂ ਇਹਨਾਂ ਨੂੰ ਬੜਾ ਕਿਹਾ ਵੀ ਮੈਨੂੰ ਇੱਕ ਅੱਧਾ ਸਿਉਣੇ ਦਾ ਕੜਾ ਦੇ ਦਿਓ, ਬੜੇ ਪੱਕੇ, ਦਿੱਤਾ ਨਹੀਂਗਾ, ਹੁਣ ਤਾਂ ਦੇ ਦੇ, ਮੈਂ ਜਿੱਤ ਗਏ। ਮੈਂ ਇੱਧਰ ਨਹੀਂ ਕਹਿਣਾ, ਬਿੱਟੂ ਨੂੰ ਕਹੂੰਗਾ, ਬਿੱਟੂ ਤਗੜਾ ਬੰਦਾ। ਉਹ ਨਹੀਂ, ਮੈਂ ਚੌੜ ਕਰ ਰਿਹਾ ਬਈ, ਉਹ ਇਹਦਾ ਕੜਾ ਮੇਰਾ ਕੜਾ। ਨਾ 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 ਬਿੱਟੂ ਜੀ, ਉਹ ਮੈਂ ਮੈਂ ਲੈਣਾ ਨਹੀਂਗਾ, ਮੈਂ ਹੋ ਗਿਆ ਹੋ ਗਿਆ ਅੱਜ ਦਾ, ਉਹ ਘਰੇ ਜਾ ਕੇ ਲਊਂਗਾ ਅੱਜ। ਨਹੀਂ, ਮੈਨੂੰ ਕੜੇ ਜਿੰਨੇ ਲਫਾਫੇ ਚ ਪਾ ਕੇ ਦੇ ਆਏ ਸੀ, ਸਮਾਨ ਦੇ ਆਏ ਸੀ ਜੈਨ ਸਾਹਿਬ। ਸੋ ਸਾਥੀ ਮੇਰੇ ਬਲਾਕ ਦੇ ਪ੍ਰਧਾਨ, ਕੌਂਸਲਰ ਸਾਹਿਬਾਨ, ਆ ਬੈਠਾ ਮੇਰਾ ਸਾਡਾ ਬਲਾਕ ਦਾ ਪ੍ਰਧਾਨ ਇੱਕ ਉੱਥੇ ਬੈਠਾ। ਸੋ ਸਾਰੇ ਹੀ ਸਾਥੀ ਸਾਹਿਬਾਨ, ਮੇਰੇ ਕੋਲੇ ਕੋਈ ਮੇਰੀਆਂ ਮਹਿਲਾਵਾਂ ਭੈਣਾਂ ਕਿੰਨਾ ਪਿਆਰ ਕਰਦੀਆਂ ਕਾਂਗਰਸ ਪਾਰਟੀ ਨੂੰ, ਅੱਜ ਕਾਂਗਰਸ ਪਾਰਟੀ ਦੇ ਪੰਜੇ ਵਾਲੀ ਸਾੜੀ ਬਣਾ ਕੇ ਆਈ ਹੈ। ਜਿਉਂਦੀ ਰਹਿ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ। ਸੋ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ। ਸੱਚ ਜਾਣਿਓ, ਮੇਰੇ ਕੋਲ ਕੋਈ ਸ਼ਬਦ ਨਹੀਂ ਤੁਹਾਡੇ ਵਾਸਤੇ। ਮੈਂ ਕਿੰਨਾ ਸ਼ਬਦਾਂ ਦੇ ਰਾਹੀਂ ਤੁਹਾਡਾ ਧੰਨਵਾਦ ਕਰਾਂ। ਜੋ ਤੁਸੀਂ ਪਿਆਰ ਮੈਨੂੰ ਦਿੱਤਾ, ਮੇਰਾ ਦਿਲ ਕਰਦਾ ਹੈ ਸੱਚੇ ਪਾਤਸ਼ਾਹ ਕਿਰਪਾ ਕਰਨ, ਮੈਂ ਲੁਧਿਆਣੇ ਦੇ ਲੋਕਾਂ ਦੀਆਂ ਜੁੱਤੀਆਂ ਆਪਦੇ ਸਿਰ ਤੇ ਰੱਖ ਕੇ ਤੁਰਿਆ ਫਿਰੂੰਗਾ, ਤੁਹਾਨੂੰ ਇੰਨਾ ਮਾਣ ਸਨਮਾਨ।
Raja Warring member of parliament ਨਹੀਂ ਬਣਿਆ। ਮੈਂ ਤੁਹਾਡਾ ਇੱਕ ਪਹਿਰੇਦਾਰ ਵਿਅਕਤੀ ਔਰ ਤੁਹਾਡਾ ਪੁੱਤਰ ਔਰ ਤੁਹਾਡਾ ਭਰਾ ਇੱਕ। ਤੁਸੀਂ ਆਪਦੀ ਐਫ ਡੀ ਕਰਾਈ ਹੈ, ਕਦੇ ਰਾਜਾ ਵੜਿੰਗ ਨੂੰ ਆਵਾਜ਼ ਮਾਰ ਕੇ ਦੇਖਿਓ। ਕਹਿੰਦੇ ਯਾਰ ਨੂੰ ਪਰਖੋ ਨਾ। ਕਿਸੇ ਨੇ ਲਿਖਿਆ, ਯਾਰ ਨੂੰ ਪਰਖੋ ਨਾ, ਯਾਰ ਨੂੰ ਐਵੇਂ ਮਾੜੀ ਮਾੜੀ ਗੱਲ ਤੇ ਪਰਖਣਾ ਨਹੀਂ ਚਾਹੀਦਾ। ਫਿਰ ਉਹਨੇ ਅਖੀਰ ਤੇ ਲਿਖਿਆ, ਯਾਰ ਨੂੰ ਪਰਖ ਵੀ ਲੈਣਾ ਚਾਹੀਦਾ ਹੈ। ਇੱਕ ਅੱਧੀ ਵਾਰੀ ਜਦੋਂ ਇਮਤਿਹਾਨ ਦੀ ਘੜੀ ਹੋਵੇ, ਉਦੋਂ ਯਾਰ ਨੂੰ ਪਰਖਣਾ ਵੀ ਚਾਹੀਦਾ ਹੈ, ਪਰ ਰੋਜ਼ ਨਹੀਂ ਪਰਖਣਾ। ਕਹਿਣ ਦਾ ਮਤਲਬ ਨਿੱਕੀ ਮੋਟੀ ਗੱਲ ਤੇ ਨਾਰਾਜ਼ ਨਹੀਂ ਹੋਣਾ। ਜਿੱਦੇ ਕੋਈ ਗੱਲ ਹੋਵੇ, ਰਾਜਾ ਵੜਿੰਗ ਨੂੰ ਆਵਾਜ਼ ਮਾਰਿਓ। ਜੇ ਦਿੱਲੀ ਹੋਵਾਂਗਾ ਤਾਂ ਚਾਰ ਘੰਟਿਆਂ 'ਚ ਸੈਂਟਰਲ 'ਚ ਰਾਜਾ ਵੜਿੰਗ ਇੱਕ ਵਜੇ ਖੜਾ ਹੋਵੇਗਾ। ਮੈਨੂੰ ਲੋਕ ਕਹਿੰਦੇ, ਮੈਂ ਤਾਂ ਪਿਆਰ ਦਾ ਭੁੱਖਾ ਯਾਰ। ਮੈਨੂੰ ਲੋਕ ਕਹਿੰਦੇ ਕਿ ਰਾਜਾ ਵੜਿੰਗ ਇੱਕ ਤਰੀਕ ਤੋਂ ਬਾਅਦ ਮਿਲੇਗਾ ਨਹੀਂ, ਰਾਜਾ ਵੜਿੰਗ ਜਾਏਗਾ ਨਹੀਂ। ਤੁਸੀਂ ਰੋਜ਼ ਆਖੋਗੇ ਕਿ ਇਦੂੰ ਵੱਧ ਐਮਐਲਏ ਵੀ ਨਹੀਂ ਗੇੜੇ ਲਾਏਗਾ। ਡਾਬਰ ਸਾਹਿਬ ਦੇ ਜਿੰਨੇ ਗੇੜੇ ਮੈਂ ਤੁਹਾਡੇ ਹਲਕੇ 'ਚ ਸੈਂਟਰਲ 'ਚ ਇਹਨਾਂ ਦੇ ਨਾਲ ਲਾਇਆ ਕਰੂੰਗਾ, ਕਿਉਂਕਿ ਮੈਨੂੰ ਤੁਹਾਡੇ ਨਾਲ ਇਸ਼ਕ ਹੋ ਗਿਆ, ਪਿਆਰ ਹੋ ਗਿਆ। ਸੋ ਜਿਹੜਾ ਇਸ਼ਕ ਹੈ, ਜਦੋਂ ਬੰਦੇ ਨੂੰ ਦਿਲੋਂ ਇਸ਼ਕ ਹੋ ਜੇ, ਫਿਰ ਟਾਈਮ ਟੂਈਮ ਦੀ ਕੋਈ ਗੱਲ ਨਹੀਂ ਹੈ। ਮੈਂ ਕੱਲ ਗਿੱਦੜਬਾਹਾ ਸੀਗਾ, ਪਰਸੋਂ ਮੈਂ ਬਿਆਸ ਸੀਗਾ, ਫਿਰ ਬਾਬਾ ਬੁੱਢਾ ਸਾਹਿਬ ਤੇ ਫਿਰ ਜੀਰੇ, ਤੇ ਕੱਲ ਮੈਂ ਮੁਕਤਸਰ ਕੱਢਿਆ, ਗਿੱਦੜਬਾਹਾ ਕੱਢਿਆ, ਗਿੱਦੜਬਾਹਾ ਦੇ ਪਿੰਡ ਕੱਢੇ, ਅੱਜ ਵੜਿੰਗ ਪਿੰਡ ਕੱਢ ਕੇ ਤੇ ਦਾਖਾ ਹਲਕਾ ਤੇ ਗਿੱਲ ਕੱਢ ਕੇ ਅੱਜ ਮੈਂ ਤੁਹਾਡੇ ਕੋਲੇ ਆਇਆ ਔਰ ਸ਼ਾਮ ਨੂੰ ਮੈਂ ਆਤਮ ਨਗਰ ਜਾਣਾ ਹੈ, ਪਰਸੋਂ ਜਗਰਾਵਾਂ। ਔਰ ਇਹ ਇਕੱਲਾ ਹਲਕਾ ਇਸ ਤਰ੍ਹਾਂ ਨਹੀਂ ਮੈਂ ਕੱਢਣਾ, ਮੈਂ ਹਰ ਵਾਰਡ ਦੇ ਵਿੱਚ ਆਉਣਾ ਆਪਦੇ ਕੌਂਸਲਰ ਸਾਹਿਬ ਕੋਲੇ ਜਾਂ ਉੱਥੋਂ ਦੇ ਮੇਨ ਆਗੂਆਂ ਕੋਲੇ। ਤੇ ਕੋਈ ਵੀ ਕੋਈ ਵੀ ਦੂਜੇ ਵਾਰਡ ਦਾ ਬੰਦਾ ਦੂਜੇ 'ਚ ਨਾ ਆਇਓ, ਜੇ ਕੰਮ ਹੈ ਤਾਂ ਆਇਓ, ਅਦਰਵਾਈਜ਼ ਮੈਂ ਹਰ ਵਾਰਡ 'ਚ ਜਾਵਾਂਗਾ। ਔਰ ਅੱਜ ਤੋਂ ਠੀਕ ਠੀਕ ਦੋ ਸਾਲਾਂ ਬਾਅਦ ਇੱਕ ਵਾਰਡ ਦੇ ਪੰਜਾਹ ਬੰਦਿਆਂ ਨੂੰ ਰਾਜਾ ਵੜਿੰਗ ਬਾਈ ਨੇਮ ਜਾਣਦਾ ਹੋਏਗਾ ਔਰ ਮੇਰੇ ਨਾਲ ਸਿੱਧਾ ਸੰਪਰਕ ਹੋਏਗਾ। ਇਹ ਤੁਹਾਡੇ ਨਾਲ ਮੈਂ ਇਸ ਗੱਲ ਦਾ ਪ੍ਰਣ ਕਰਦਾ। ਪਰ ਮੇਰੀ ਇੱਕ ਬੇਨਤੀ ਹੈ ਡਾਬਰ ਸਾਹਿਬ, ਮੈਂ ਜੋ ਤੁਸੀਂ ਕਹੋਗੇ ਤੁਹਾਡੇ ਹੁਕਮਾਂ ਬਿਨਾਂ ਅਸਾਂ ਦਾਖਾ ਸਾਹਿਬ ਬੈਠੇ ਨੇ, ਮਲਕੀਤ ਦਾਖਾ ਜੀ, ਨਾਂ ਲੈਣਾ ਭੁੱਲ ਗਿਆ, ਸਾਬਕਾ ਮੰਤਰੀ ਪੰਜਾਬ। ਹਰਪ੍ਰੀਤ ਬੈਠਾ ਹੈ ਸਾਡਾ ਕੁੰਵਰ ਹਰਪ੍ਰੀਤ।
ਜੋ ਕਹੋਗੇ ਉਵੇਂ ਹੋਏਗਾ, ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। ਪਰ ਇੱਕ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ, ਮੈਂ ਗਿਆ ਸਾਰੇ ਬੂਥਾਂ ਤੇ, ਉਹ ਸਰਹਾਲੀ ਬੈਠਾ ਸੀ ਇੱਕ ਬੂਥ ਤੇ, ਦੂਜੇ ਪਾਸੇ ਬੀਜੇਪੀ ਦਾ ਉਹ ਮਣੀ ਸੀ ਕਿ ਪਤਾ ਨਹੀਂ ਕੌਣ ਜਿਹੜਾ ਆਪਾਂ ਨੂੰ ਛੱਡ ਕੇ ਚਲਾ ਗਿਆ, ਨੌਜਵਾਨ ਸਾਥੀ ਮਣੀ, ਕੀ ਨਾਂ ਸੀ, ਬਿੱਟੂ, ਬਿੱਟੂ, ਮਿੱਠੂ। ਮੈਂ ਇਹਨੂੰ ਸਰਹਾਲੀ ਨੂੰ ਉੱਥੇ ਮੰਚ ਤੇ ਕਹਿਤਾ ਸੀ ਬੂਥ ਵੇਖ ਕੇ ਵੀ ਆਪਾਂ ਇਸ ਬੂਥ ਚੋਂ ਡਾਊਨ ਹੈ। ਹਾਲਾਤ ਨਜ਼ਰ ਆ ਜਾਂਦੇ। ਇਸ ਵਾਰੀ ਰਾਮ ਮੰਦਿਰ ਦੀ ਤੁਸੀਂ ਬੜਾ ਜ਼ੋਰ ਲਾਇਆ ਸਾਰਿਆਂ, ਤੁਸੀਂ ਕੋਈ ਕਸਰ ਨਹੀਂ ਛੱਡੀ ਡਾਬਰ ਸਾਹਿਬ, ਤੁਸੀਂ ਆਪਦੇ ਇਲੈਕਸ਼ਨ 'ਚ ਵੀ ਇੰਨਾ ਜ਼ੋਰ ਨਹੀਂ ਲਾਇਆ ਜਿੰਨਾ ਤੁਸੀਂ ਮੇਰੇ ਇਲੈਕਸ਼ਨ 'ਚ ਤੇ ਤੁਸੀਂ ਜ਼ੋਰ ਲਾਇਆ। ਗਲੀ ਗਲੀ ਤੁਹਾਡੇ ਪਰਿਵਾਰ ਨੇ, ਮੇਰੀ ਮਾਤਾ ਨੇ, ਮਿਸਿਸ ਡਾਬਰ ਸਾਹਿਬ ਨੇ ਮੇਰਾ ਬੜਾ ਸਨਮਾਨ ਕੀਤਾ ਇਸ ਡਾਬਰ ਸਾਹਿਬ ਨੇ, ਮੈਂ ਭੁਲਾ ਨਹੀਂ ਸਕਦਾ। ਔਰ ਤੁਹਾਡੇ ਸਾਥੀਆਂ ਨੇ, ਸਾਰਿਆਂ ਨੇ ਆਪਦੀ ਵਾਹ ਲਾਤੀ, ਹਰ ਵਿਅਕਤੀ ਨੇ। ਮੈਂ ਕਿਸੇ ਤੇ ਕੋਈ ਸ਼ੱਕ ਨਹੀਂ ਕਰ ਰਿਹਾ, ਪਰ ਇਸ ਵਾਰੀ ਹਾਲਾਤ ਰਾਮ ਮੰਦਿਰ ਦੀ ਕਾਫੀ ਵੱਡੀ ਕਹਾਣੀ ਸੀਗੀ। ਲੋਕਾਂ ਨੂੰ ਪੋਲਰਾਈਜੇਸ਼ਨ ਕੀਤੀ ਗਈ, ਸਾਨੂੰ ਵੰਡਿਆ ਗਿਆ। ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ, ਪੰਜਾਬ ਦੇ ਵਿੱਚ, ਕਿ ਭਾਜਪਾ ਦੀ ਭਾਜਪਾ ਸਰਕਾਰ ਨੇ ਸਾਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਗਈ। ਮੈਨੂੰ ਕੁਝ ਲੋਕਾਂ ਨੇ ਕਿਹਾ ਕਿ ਤੁਸੀਂ ਵੀ ਸਿੱਖਾਂ ਦੀ ਗੱਲ ਕਰੋ, ਪੋਲਰਾਈਜੇਸ਼ਨ ਕਰੋ ਕਿ ਜਿਹੜੇ ਸਿੱਖ ਆ ਉਹ ਤੁਹਾਨੂੰ ਵੋਟ ਪਾਉਣ, ਜੇ ਕੋਈ ਰਾਮ ਮੰਦਿਰ ਦੇ ਨਾਮ ਤੇ ਵੋਟ ਪਾਉਂਦਾ ਤਾਂ ਤੁਸੀਂ ਦੂਸਰੀ ਗੱਲ ਕਰੋ। ਮੈਂ ਕਹਿੰਦਾ ਰਾਜਾ ਵੜਿੰਗ ਹਿੰਦੂ ਵੀ ਹੈ, ਰਾਜਾ ਵੜਿੰਗ ਸਿੱਖ ਵੀ ਹੈ, ਰਾਜਾ ਵੜਿੰਗ ਮੁਸਲਮਾਨ ਵੀ ਹੈ, ਰਾਜਾ ਵੜਿੰਗ ਈਸਾਈ ਵੀ ਹੈ, ਰਾਜਾ ਵੜਿੰਗ ਦਲਿਤ ਵੀ ਹੈ, ਬਾਲਮੀਕੀ ਵੀ ਹੈ। ਰਾਜਾ ਵੜਿੰਗ ਕਿਸੇ ਨੂੰ ਛੱਡ ਨਹੀਂ, ਮੈਂ ਇਹ ਗੱਲ ਨਹੀਂ ਕਰਾਂਗਾ। ਲੇਕਿਨ ਉਹਦਾ ਸੁਨੇਹਾ ਰਾਮ ਜੀ ਦੀ ਉਸ ਪਾਵਨ ਪਵਿੱਤਰ ਧਰਤੀ ਨੇ ਦਿੱਤਾ ਜਿੱਥੇ ਰਾਮ ਜੀ ਦੀ ਬੇਅਦਬੀ ਹੋਈ, ਕਿਸੇ ਨੂੰ ਸਮਝ ਨਹੀਂ ਆਈ। ਰਾਮ ਜੀ ਦੀ ਬੇਅਦਬੀ ਹੋਈ, ਰਾਮ ਜੀ ਦੀ ਫੋਟੋ ਵਾਲੇ ਝੰਡੇ ਮੈਂ ਹਵਾ ਦੇ ਨਾਲ ਕੂੜੇ 'ਚ ਡਿੱਗੇ ਪਏ ਵੇਖੇ, ਜਿੱਥੇ ਮੈਂ ਇੱਕ ਦੋ ਥਾਵਾਂ ਤੇ ਚੱਕਿਆ ਵੀ। ਮੈਂ ਵੀਡੀਓ ਇਸ ਕਰਕੇ ਨਹੀਂ ਬਣਾਈ ਕਿ ਲੋਕ ਕਹਿਣਗੇ ਡਰਾਮਾ ਕਰਦੇ ਆ ਤੇ ਜਾਣ ਕੇ ਕੀਤਾ ਹੈ। ਹਵਾ ਦੇ ਨਾਲ ਉੱਡ ਗਏ। ਮੇਰੇ ਉਸ ਗੁਰੂ ਦੇ, ਮੇਰੇ ਉਸ ਭਗਵਾਨ ਦੇ ਜਿਹੜੇ ਫੋਟੋ ਵਾਲੇ ਝੰਡੇ ਜਿਹੜੇ ਦੋ ਦਿਨ ਪਹਿਲਾਂ ਲਾਏ ਸੀ ਚੌਂਕਾਂ ਦੇ ਵਿੱਚ, ਲੋਕਾਂ ਨੂੰ ਯਾਦ ਕਰਾਇਆ, ਉਹ ਮੈਂ ਕੂੜੇ 'ਚ ਰੁਲੇ ਪਏ ਵੇਖੇ। ਮੈਂ ਕੁਝ ਕਰ ਨਹੀਂ ਸਕਦਾ ਸੀ, ਬੇਵਸ ਸੀ, ਲੇਕਿਨ ਮੇਰੇ ਮਨ ਦੇ ਵਿੱਚ ਬੜਾ ਦਰਦ ਸੀ ਕਿ ਰੱਬ ਨੂੰ, ਭਗਵਾਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤਿੰਨ ਲੱਖ ਪੈਕੇਟ ਪ੍ਰਸ਼ਾਦ ਦੇ ਆਏ ਅਯੋਧਿਆ ਚੋਂ, ਪਤਾ ਨਹੀਂ ਅਯੋਧਿਆ ਚੋਂ ਆਏ ਕਿ ਕਿਸੇ ਫੈਕਟਰੀ ਚੋਂ ਬਣ ਕੇ ਆਏ, ਲੇਕਿਨ ਲੋਕਾਂ ਨੇ ਦਿੱਤੇ ਕਿ ਇਹ ਅਯੋਧਿਆ ਦਾ ਪ੍ਰਸ਼ਾਦ ਹੈ। ਪਰ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਰਾਮ ਭਗਤਾਂ ਨੂੰ ਕਹਿਣਾ ਚਾਹੁੰਦਾ, ਮੈਂ ਵੀ ਹਾਂ ਕਿ ਰਾਮ ਜੀ ਨੇ ਅਯੋਧਿਆ ਦੀ ਧਰਤੀ ਤੇ Congress ਪਾਰਟੀ ਦਾ ਝੰਡਾ ਬੁਲੰਦ ਕਰਤਾ ਔਰ ਇਹ ਸੁਨੇਹਾ ਦਿੱਤਾ, ਸੁਨੇਹਾ ਦਿੱਤਾ ਇੱਥੋਂ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਕਿ ਰਾਮ ਜੀ ਕਿਸੇ ਵਿਅਕਤੀ ਵਿਸ਼ੇਸ਼ ਦੇ ਨਹੀਂ ਆ, ਕਿਸੇ ਪਾਰਟੀ ਦੇ ਨਹੀਂ ਆ। ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਔਰ ਤੁਹਾਨੂੰ ਇਸ ਗੱਲ ਤੇ ਬੜਾ ਗੌਰ ਫਰਮਾਉਣ ਦੀ ਲੋੜ ਹੈ। ਅਗਰ ਗੌਰ ਨਹੀਂ ਫਰਮਾਓਗੇ ਤੇ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੋਏਗਾ ਦੋਸਤੋ। ਇਹਨਾਂ ਪੋਲੀਟੀਸ਼ੀਅਨਾਂ ਦਾ, ਲੀਡਰਾਂ ਦਾ ਕੁਝ ਨਹੀਂ ਜਾਣਾ, ਇਹ ਸਾਨੂੰ ਮਰਵਾ ਦੇਣਗੇ। ਔਰ ਜਿਹੜਾ ਪੰਜਾਬ ਦਾ ਭਾਈਚਾਰਾ ਹੈ, ਹਿੰਦੂ ਸਿੱਖ ਭਾਈਚਾਰਾ, ਇਹ ਖਤਮ ਕਰ ਦੇਣਗੇ। ਇਹਨਾਂ ਨੂੰ ਕਾਇਮ ਰੱਖਣਾ ਹੈ। ਔਰ ਜਿਹੜਾ ਵਿਅਕਤੀ ਸਾਡੇ ਭਾਈਚਾਰੇ ਨੂੰ ਤੋੜਨ ਦੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰੇ, ਉਹਨੂੰ ਅਸੀਂ ਮਾਫ ਨਹੀਂ ਕਰਾਂਗੇ, ਬੇਸ਼ੱਕ ਉਹ ਕਿਸੇ ਜਾਤੀ ਦਾ ਵਿਅਕਤੀ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਹਿੰਦੂ ਹੋਵੇ। ਅੱਜ ਤੋਂ ਬਾਅਦ ਮੇਰੇ ਪੰਜਾਬ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਇਸ ਤੇ ਅਸੀਂ ਪੂਰਨ ਧਿਆਨ ਰੱਖਣਾ ਹੈ। ਜਿਹੜਾ ਵਿਅਕਤੀ ਗੁੰਮਰਾਹ ਕਰੇ, ਉਹ ਇੱਕ ਵਿਅਕਤੀ ਆਇਆ, ਉਹ ਜਿਹੜਾ ਜਬ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਐਸੇ ਸ਼ਬਦ ਗਾਣ ਵਾਲੇ ਉਸ ਵਿਅਕਤੀ ਨੇ ਪਤਾ ਨਹੀਂ ਕਿੰਨੇ ਪੈਸੇ ਲੈ ਕੇ ਵਾਰ-ਵਾਰ ਕਿਹੜੀ-ਕਿਹੜੀ ਥਾਂ ਤੇ ਮੇਰੇ ਗੁਰੂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਚੰਗਾ ਸੰਗੀਤਕਾਰ ਹੋ ਸਕਦਾ ਹੈ ਔਰ ਕਈ ਲੀਡਰ ਉਹਦੇ ਚਰਨਾਂ ਦੇ ਵਿੱਚ ਆਪਦਾ ਸਿਰ ਲਾ ਕੇ ਬੈਠੇ। ਮੈਨੂੰ ਇਸ ਗੱਲ ਦੀ ਬੜੀ ਸ਼ਰਮ ਹੈ। ਇਹੀ ਇਹੀ ਸਿਰ ਰਾਮ ਜੀ ਦੇ ਅੱਗੇ ਝੁਕਦਾ ਹੈ, ਇਹੀ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਦਾ ਹੈ ਤੇ ਇਹੀ ਕਨ੍ਹਈਆ ਦੇ ਸਾਹਮਣੇ ਝੁਕਦਾ ਹੈ। ਫਿੱਟ ਫਿੱਟੇ ਮੂੰਹ ਇਹੋ ਜਿਹੇ ਲੀਡਰ ਸਾਹਿਬਾਨਾਂ। ਇਸ ਸਿਰ ਦੀ ਬੜੀ ਕੀਮਤ ਹੈ ਦੋਸਤੋ। ਇਹ ਕੇਵਲ ਗੁਰੂਆਂ ਦੇ ਅੱਗੇ ਝੁਕਣਾ ਚਾਹੀਦਾ ਹੈ ਔਰ ਸਾਡੇ ਬਜ਼ੁਰਗਾਂ ਦੇ ਅੱਗੇ ਝੁਕਣਾ ਚਾਹੀਦਾ, ਨਾ ਕਿ ਕਿਤੇ ਸੰਗੀਤਕਾਰ ਦੇ ਪੈਰਾਂ ਦੇ ਵਿੱਚ ਸਾਡੀ ਪੱਗ ਚਾਹੀਦੀ। ਇਹ ਸਮਝੋ, ਇਹ ਨਾਟਕ ਹੋ ਰਿਹਾ ਹੈ, ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ। ਚੁਣਾਵ ਹੋ ਗਏ, ਪਰ ਅਗਾਂਹ ਤੋਂ ਜ਼ਰਾ ਧਿਆਨ ਦਿਓ। ਕਿਸੇ ਨੇ ਕਹਿਤਾ Raja Warring ਬੜੇ ਸਮਝਦਾਰ ਵਿਅਕਤੀ ਹੋ, ਉਹ ਪੱਪੀ ਪ੍ਰਾਸ਼ਰ ਦਾ ਮੁੰਡਾ ਉਹ ਮੈਨੂੰ ਬਾਂਹ ਫੜ ਕੇ ਆਪਦੇ ਘਰੇ ਲੈ ਗਿਆ, ਭਾਜੀ ਚਾਹ ਪੀਣੀ ਹੈ, ਭਾਜੀ ਚਾਹ ਪੀਣੀ ਹੈ। ਚਾਹੇ ਕੋਈ ਦੁਸ਼ਮਣ ਵੀ ਹੋਵੇ, ਮੈਂ ਗਲੀ 'ਚ ਤੁਰਿਆ ਜਾਂਦਾ, ਅਗਰ ਮੇਰੀ ਕੋਈ ਬਾਂਹ ਫੜ ਕੇ ਧੱਕੇ ਨਾਲ ਆਪਦੇ ਘਰ ਲੈ ਜਾਏ, ਕੀ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ? ਇਸ ਤਰ੍ਹਾਂ ਦੇ ਲੋਕ ਇਸ ਮਿੱਟੀ ਦੇ ਉਹ ਉਹ ਜਵਾਕ ਕਿਸ ਤਰ੍ਹਾਂ ਫਿਰ Raja Warring ਰਾਤ ਸ਼ਾਮ ਨੂੰ ਤਿੰਨ ਵਜੇ ਸਮਰਥਨ ਦੇਣਾ ਸੀ, ਮੈਂ ਢਾਈ ਵਜੇ, ਔਰ ਤੁਸੀਂ ਵੀ ਲੋਕ ਸੋਚਣ ਲੱਗ ਪਏ ਵੀ Raja Warring ਸਮਰਥਨ ਦਿਆ ਹੈ। ਮੇਰੇ ਯਾਰ ਉਹ ਵੀਡੀਓ ਤੋਂ ਬਾਅਦ ਕਈ ਲੋਕਾਂ ਦੇ ਕਾਲਸ ਆਈਆਂ। ਤੁਹਾਨੂੰ ਇਹ ਸਮਝ ਹੋਣੀ ਚਾਹੀਦੀ ਹੈ। ਕੱਲ ਨੂੰ ਮੈਂ ਉਹ ਇਸ ਕਰਕੇ ਕਹਾਣੀ ਸੁਣਾ ਰਿਹਾ, ਕੱਲ ਨੂੰ ਤਾਂ ਮੇਰੀ ਵੀਡੀਓ ਹੋਰ ਆ ਜਾਏਗੀ ਕੋਈ। ਤੁਸੀਂ ਉਹਦੇ ਤੇ ਚਿੰਤਾ ਔਰ ਮੰਥਨ ਕਰਨਾ ਹੈ ਕਿ ਇਹ ਸਾਡੇ ਲੀਡਰ ਦੀ ਵੀਡੀਓ ਨਹੀਂ ਹੋ ਸਕਦੀ, ਇਹ ਗੱਲ ਕੋਈ ਹੋਰ ਹੋਏਗੀ, ਬਣਾਈ ਹੋਰ ਗਈ ਹੈ। ਔਰ ਦੇਖ ਲਓ, ਮੇਰੇ ਸਾਹਮਣੇ ਲੜਨ ਵਾਲਾ ਲੀਡਰ ਕਹਿੰਦਾ ਇਹ ਸਮਰਥਨ ਲਿਆ ਹੈ। ਇੱਥੇ ਇੱਕ ਚਿੱਠੀ ਆ ਗਈ, ਡਾਬਰ ਸਾਹਿਬ ਮੈਨੂੰ ਫੋਨ ਕਰੀ ਜਾਣ ਕਿ ਡਾਬਰ ਸਾਹਿਬ ਦੀ ਥਾਂ ਤੇ ਇਹਨਾਂ ਨੂੰ ਇੱਥੋਂ ਬਦਲਤਾ ਤੇ ਹੋਰ ਕੋਈ ਲਾਤਾ। ਉਹ ਬੀਜੇਪੀ ਨੇ ਚਿੱਠੀ ਕੱਢੀ ਸੀ, ਸੰਜੇ ਤਲਵਾਰ ਦੀ ਥਾਂ ਤੇ ਬਦਲ ਕੇ ਇਹਨਾਂ ਨੂੰ ਕੋਈ ਹੋਰ ਲਾਤਾ। ਮੇਰੇ ਕਹਿਣ ਦਾ ਮਤਲਬ ਅਫਵਾਹਾਂ ਤੋਂ ਬਚਣਾ ਹੈ, ਆਪਣੇ ਦਿਮਾਗ ਦਾ ਇਸਤੇਮਾਲ ਕਰਨਾ ਤੁਸੀਂ। ਸੋ ਤੁਸੀਂ, ਤੁਹਾਡਾ ਕੋਈ ਮੁਕਾਬਲਾ ਨਹੀਂ ਹੈ। ਮਤ ਸੋਚੋ ਪੰਦਰਾਂ ਹਜ਼ਾਰ ਵੋਟ ਘਟੇ, ਆਪਾਂ ਪੰਦਰਾਂ ਹਜ਼ਾਰ ਸੈਂਟਰਲ ਚੋਂ ਵੋਟ ਵਧੇ ਹਾਂ। ਇਸ ਤਰ੍ਹਾਂ ਦੇ ਹਾਲਾਤਾਂ 'ਚ ਆਪਾਂ ਇੰਨੀ ਵੋਟ ਲੈ ਕੇ ਗਏ ਹਾਂ। ਡਾਬਰ ਸਾਹਿਬ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ, ਤੁਹਾਡੀ ਪੂਰੀ ਟੀਮ ਦਾ ਧੰਨਵਾਦ। ਪਰ ਜਨਤਾ ਨੇ ਸੰਕੇਤ ਦਿੱਤੇ ਕਿ ਆਉਣ ਵਾਲਾ ਕੱਲ ਤੁਹਾਡਾ ਹੈ। ਇੱਕ ਦਿੱਲੀ ਦੀ ਸਰਕਾਰ, ਇੱਕ ਪੰਜਾਬ ਦੀ ਸਰਕਾਰ। ਜੈਨ ਸਾਹਿਬ, ਸੰਕੇਤ ਦੇਤੇ ਹੈ ਕਿ ਸਰਕਾਰ ਤੁਹਾਡੀ ਕਾਂਗਰਸ ਦੀ ਲੋਕ ਚਾਹੁੰਦੇ ਹੈ, ਇਸ ਕਰਕੇ ਸੱਤ ਸੀਟਾਂ ਤੁਸੀਂ ਜਿੱਤੇ ਹੋ। ਇੱਥੋਂ ਵਾਲੀ ਸਰਕਾਰ ਵੀ ਫੇਲ ਹੋਈ ਤੇ ਦਿੱਲੀ ਵਾਲੀ ਸਰਕਾਰ ਵੀ ਫੇਲ ਹੋਈ। ਹੁਣ ਤੁਸੀਂ ਪਹਿਰਾ ਦੇਣਾ ਲੋਕਾਂ ਨੇ ਕਿ ਅਸੀਂ ਢਾਈ ਸਾਲ ਕਿਵੇਂ ਪਹਿਰਾ ਦੇਣਾ ਹੈ। ਬਾਰਡਰ ਦੀ ਲੜਾਈ ਹੈ, ਹੁਣ ਅਸੀਂ ਚੁਕੰਨੇ ਰਹਿਣਾ। ਪਹਿਲਾਂ ਤਾਂ ਕੁਤਾਹੀ ਕਰਤੀਆਂ ਅਸੀਂ ਢਾਈ ਸਾਲ, ਲੇਕਿਨ ਹੁਣ ਅਸੀਂ ਅੱਖ ਝਪਕ ਨਹੀਂ ਸਕਦੇ। ਅਸੀਂ ਬਾਰਡਰ ਤੇ ਹੁਣ ਤਿਆਰ ਬਰ ਤਿਆਰ ਰਹਿਣਾ ਅਗਲੀਆਂ ਲੜਾਈਆਂ ਲੜਨ ਦੇ ਵਾਸਤੇ। ਹੁਣ ਸਾਡੇ ਘਰੇ ਕੋਈ ਪਰਿੰਦਾ ਵੀ ਪਰ ਨਾ ਮਾਰੇ। ਜਿਹੜੇ ਡਾਬਰ ਸਾਹਿਬ, ਸੰਜੇ ਸਾਹਿਬ, ਜੈਨ ਸਾਹਿਬ, ਮਲਹੋਤਰਾ ਸਾਹਿਬ, ਜਿਹੜੇ ਦੋਗਲੇ ਦੇ ਹੈ, ਆਪਾਂ ਨੂੰ ਖਰੇ ਚਾਹੀਦੇ ਆ, ਭਾਵੇਂ ਪੰਜ ਹੋਣ। ਜਿਹੜਾ ਡਬਲ ਚੱਲਦਾ ਹੈ, ਕੱਲ ਨੂੰ ਉਹ ਆਪਣੀ ਮੇਰੇ ਤੋਂ ਕੋਈ ਉਮੀਦ ਨਾ ਰੱਖੇ।
ਡਬਲ ਮਤਲਬ, ਡਬਲ ਮਤਲਬ ਇਹ ਨਹੀਂ ਵੀ ਜਿਹੜਾ ਡਾਬਰ ਸਾਹਿਬ ਨਾਲ ਰਿਸ਼ਤਾ ਹੈ ਜਾਂ ਸੰਜੇ ਨਾਲ ਰਿਸ਼ਤਾ ਹੈ ਜਾਂ ਭਾਰਤ ਭੂਸ਼ਣ ਆਸ਼ੂ ਨਾਲ ਰਿਸ਼ਤਾ ਹੈ ਜਾਂ ਬੈਂਸਾ ਨਾਲ ਰਿਸ਼ਤਾ ਹੈ, ਕਿਉਂਕਿ ਇਹ ਤਾਂ ਕਾਂਗਰਸ ਦਾ ਪਰਿਵਾਰ ਹੈ, ਜਾਂ ਪਾਂਡੇ ਨਾਲ ਰਿਸ਼ਤਾ ਹੈ, ਉਹ ਨਹੀਂ। ਤੁਸੀਂ ਜਿਹੜਾ ਲੀਡਰ ਚੰਗਾ ਲੱਗਦਾ ਉਹਦੇ ਨਾਲ ਰਿਸ਼ਤਾ ਰੱਖੋ, ਕਾਂਗਰਸ ਵਾਲੇ ਨਾਲ ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ। ਕਿਸੇ ਕੋਲੇ ਜਾਓ, ਜਿਹਦੀ ਮਰਜ਼ੀ ਫੋਟੋ ਲਾਓ, Raja Warring ਨੂੰ ਕੋਈ ਇਤਰਾਜ਼ ਨਹੀਂ। ਮੇਰੇ ਤੋਂ ਨਾ, ਮੇਰੇ ਤੋਂ ਨਹੀਂ ਡਰਨਾ ਕਿ ਮੇਰੀ ਫੋਟੋ ਫਲਾਣੇ ਨਾਲ ਆਏਗੀ ਤਾਂ ਪਤਾ ਨਹੀਂ Raja Warring ਕੀ ਸੋਚੇਗਾ। ਜਿੱਥੇ ਮਰਜ਼ੀ ਜਾਓ, ਲੇਕਿਨ ਪੱਕਾ ਕਾਂਗਰਸੀ ਹੋਣਾ ਚਾਹੀਦਾ ਹੈ। ਇਹ ਨਹੀਂ, ਇਹ ਨਹੀਂ ਰਾਤ ਨੂੰ ਬੀਜੇਪੀ ਵਾਲੇ ਦਾ ਫੋਨ ਆ ਗਿਆ, ਉਹਦੇ ਨਾਲ ਵੀ ਗੱਲਾਂ ਹੋ ਰਹੀਆਂ। ਨਹੀਂ ਭਾਜੀ, ਮੈਂ ਖਿਆਲ ਰੱਖੂੰਗਾ, ਚਿੰਤਾ ਨਾ ਕਰੋ, ਮੈਨੂੰ ਸਭ ਦਾ ਪਤਾ ਲੱਗ ਜੂਗਾ। ਐਵੇਂ ਆਪਾਂ ਨੂੰ ਮਿਲਦਾ ਬੀਜੇਪੀ ਵਾਲਾ ਆਪਣਾ ਦੁਸ਼ਮਣ ਨਹੀਂ ਹੈ, ਦੁੱਖ ਦੇ ਸੁੱਖ ਦੇ ਜਾਵਾਂਗੇ, ਲੇਕਿਨ ਆਪਦੀ ਪਾਰਟੀ ਦੀ ਕੋਈ ਗੱਲ ਉਹਨੂੰ ਨਹੀਂ ਦੱਸਾਂਗੇ, ਪਾਰਟੀ ਦੀ ਜਾਣਕਾਰੀ ਨਹੀਂ ਉਹਨੂੰ ਦੇਵਾਂਗੇ। ਔਰ ਦੂਸਰੀ ਗੱਲ, ਦੂਸਰੀ ਗੱਲ, ਜਿਨ੍ਹਾਂ ਨੇ ਕਾਉਂਸਲਰ ਲੜਨਾ ਹੈ, ਜਨਾਬ ਕਾਉਂਸਲਰ ਦਾ ਚੁਣਾਵ ਹੈ, ਜਿਨ੍ਹਾਂ ਨੇ ਕਾਉਂਸਲਰ ਲੜਨਾ ਹੈ, ਪੰਦਰਾਂ ਹਜ਼ਾਰ ਵੋਟ ਇੱਕ ਇੱਕ ਕਾਉਂਸਲਰ ਦੇ ਇਲਾਕੇ 'ਚ ਹੈ। ਡਾਬਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਨਾਰਾਜ਼ ਨਾ ਹੋਇਓ, ਤੁਹਾਡੇ ਮੁਤਾਬਕ ਹੀ ਚੱਲਣਾ, ਜੋ ਤੁਸੀਂ ਕਹੋਗੇ ਤੁਹਾਡਾ ਹੁਕਮ ਚੱਲਣਾ। ਪਰ ਇੱਕ ਗੱਲ ਮੈਂ ਤੁਹਾਨੂੰ ਬੇਨਤੀ ਕਰੂੰਗਾ, ਜਿਹੜਾ ਵਿਅਕਤੀ ਕਾਉਂਸਲਰ ਲੜਨਾ ਚਾਹੁੰਦਾ ਹੈ, ਭਾਵੇਂ ਉਹ Raja Warring ਨੂੰ ਜਾਣਦਾ ਭਾਵੇਂ ਨਹੀਂ ਜਾਣਦਾ, ਪਰ ਉਹਦੀ ਸੀਟੀ ਤੇ ਮੈਂ ਆਉਂਗਾ, ਮੈਂ ਤੇ ਡਾਬਰ ਸਾਹਿਬ ਤੇ ਸੰਜੇ ਜੀ, ਉਹਦੀ ਸੀਟੀ ਤੇ ਪੰਜ ਸੌ ਬੰਦਾ ਇਕੱਠਾ ਹੋਣਾ ਚਾਹੀਦਾ ਹੈ। ਜੇ ਪੰਜ ਸੌ ਤੋਂ ਨਹੀਂ ਹੁੰਦਾ, ਇਹਦਾ ਮਤਲਬ ਕਾਉਂਸਲਰ ਲੜਨ ਦੇ ਕਾਬਿਲ ਨਹੀਂ ਹੈ। ਇਹ ਨਾ ਹੋਵੇ ਕਿ Raja Warring ਦੇ ਨਾਅਰੇ ਲਾ ਕੇ ਟਿਕਟ ਭਾਲਦਾ ਹੋਵੇ ਨਾ। ਮੈਂ ਕਿਹਾ ਜੀ, ਮੈਂ ਇਸ ਗੱਲ ਨਾਲ ਨਹੀਂ ਸਹਿਮਤ। ਬੰਦੇ 'ਚ ਜਾਨ ਹੋਣੀ ਚਾਹੀਦੀ ਔਰ ਘੱਟੋ ਘੱਟ ਹਜ਼ਾਰ ਬੰਦੇ ਦੇ ਉਸ ਵਾਰਡ ਦੇ ਉਹਦੇ ਕੋਲੇ ਨੰਬਰ ਹੋਣੇ ਚਾਹੀਦੇ ਹੈ, ਟੈਲੀਫੋਨ ਨੰਬਰ। ਤੇ ਦੂਜਾ ਮੇਰਾ ਵੀਰ, ਨਹੀਂ ਮੈਂ ਸੱਚ ਕਹਿ ਰਿਹਾ, ਜੇ ਡਾਬਰ ਸਾਹਿਬ ਵੀ ਕਹਿਣਗੇ ਨਹੀਂ ਆਪਣਾ ਖਾਸ ਹੈ, ਮੈਂ ਇਹਨਾਂ ਦੇ ਗੋਡੇ ਗਿੱਟੇ ਘੁੱਟੂੰਗਾ ਵੀ ਨਾ ਬਾਪੂ ਐ ਨਾ ਕਰ, ਕਿਉਂਕਿ ਉਹਨੂੰ ਚੇਅਰਮੈਨ ਬਣਾ ਦੀ ਪੰਜਾਬ ਦਾ ਜਿਹਨੂੰ ਟਿਕਟ ਨਾ ਦਿੱਤੀ। ਨਾ ਨਾ ਨਾ, ਉਹਨੂੰ ਚੇਅਰਮੈਨ ਬਣਾ ਦਿਓ ਜੋ, ਪਰ ਟਿਕਟ ਉਹਨੂੰ ਦੇਣੀ ਹੈ ਜਿਹਦੇ ਚ ਦਮ ਤੇ ਖਮ ਹੋਵੇ, ਬੂਥ ਤੇ ਫੱਟੇ।
ਭਾਵੇਂ ਭਾਵੇਂ ਮੈਨੂੰ ਤੇ ਡਾਬਰ ਸਾਹਿਬ ਨੂੰ ਉਹ ਸਤਿ ਸ੍ਰੀ ਅਕਾਲ ਵੀ ਨਾ ਬਣਾਵੇ, ਲੇਕਿਨ ਕਾਂਗਰਸ ਦਾ ਝੰਡਾ ਉਸ ਵਾਰਡ ਦੇ ਵਿੱਚੋਂ ਬੁਲੰਦ ਕਰਕੇ ਰੱਖੇ। ਇਹ ਹੋਣਾ ਚਾਹੀਦਾ ਕੰਮ। ਮੈਂ ਇੱਕ ਟੈਲੀਫੋਨ ਨੰਬਰ ਲੈ ਰਿਹਾ, ਦੇਤਾ ਮੈਨੂੰ ਦਿੱਲੀ ਵਾਲਿਆਂ ਨੇ, ਐਮਪੀ ਨੇ, ਸਰਕਾਰੀ ਨੰਬਰ ਕੇਵਲ। ਮੈਂ ਡਾਬਰ ਸਾਹਿਬ ਨੂੰ ਤੇ ਡੰਪੀ ਜੀ ਨੂੰ ਬੇਨਤੀ ਕਰਾਂਗਾ, ਡੰਪੀ, ਕਿ ਮੈਨੂੰ ਆਉਣ ਵਾਲੇ ਸਮੇਂ 'ਚ ਡਾਬਰ ਸਾਹਿਬ ਆਪਦੇ ਇਲਾਕੇ ਦੇ ਅਠਾਰਾਂ ਵਾਰਡ ਹੈ, ਪੰਦਰਾਂ ਘੱਟੋ ਘੱਟ ਮੇਰੇ ਕੋਲੇ ਸੈਂਟਰਲ ਹਲਕੇ ਦਾ ਇੱਕ ਹਲਕੇ ਦੇ ਪੰਦਰਾਂ ਘੱਟੋ ਘੱਟ ਬੰਦੇ ਇੱਕ ਇੱਕ ਵਾਰਡ ਦੇ ਜਿਹੜੇ ਤੁਹਾਡੇ ਮੇਨ ਹੋਣ, ਉਹਨਾਂ ਦੇ ਐਕਸਲ ਸ਼ੀਟ ਦੇ ਵਿੱਚ ਕਨਸਟੀਟਿਊਂਸੀ ਸੈਂਟਰਲ ਨਾਮ ਪੂਰਾ ਪਾ ਕੇ ਦੇਣਾ ਹੈ, ਤਾਂ ਜੋ ਉਹ ਟੈਲੀਫੋਨ ਕੱਲਾ ਲੁਧਿਆਣੇ ਵਾਸਤੇ ਰੱਖਣਾ ਹੈ। ਮੈਨੂੰ ਐਵੇਂ ਫੋਨ ਨਹੀਂ ਕਰਨਾ, ਕਿਉਂਕਿ ਇੰਨੇ ਫੋਨ ਮੈਂ ਚੱਕ ਨਹੀਂ ਸਕਦਾ। ਪਰ ਜਿਸ ਕਿਸੇ ਨੂੰ ਐਮਰਜੈਂਸੀ ਕੋਈ ਪੈ ਗਈ ਹੈ, ਪਹਿਲਾਂ ਤਾਂ ਡਾਬਰ ਸਾਹਿਬ ਤੁਹਾਡੇ ਕੋਲੇ ਬੈਠੇ ਹੈ, ਗੁੱਡ ਮਾਰਨਿੰਗ ਦੇ ਮੈਸੇਜ ਨਾ ਕਰੇ ਜਾਇਓ, ਰਾਤ ਨੂੰ ਪੈਗ ਲਾ ਕੇ ਨਾ ਟੈਲੀਫੋਨ ਕਰੀ ਜਾਇਓ, ਫਿਰ ਮੈਂ ਇੱਕ ਵਾਰੀ ਚੱਕ ਲੂੰਗਾ, ਦੂਜੀ ਵਾਰੀ ਜੇ ਤੁਹਾਡੀ ਐਮਰਜੈਂਸੀ ਹੋਈ ਮੇਰੇ ਤੋਂ ਚੱਕਿਆ ਨਹੀਂ ਜਾਣਾ ਵੀ ਇਹ ਤਾਂ ਰੋਜ਼ ਲਾ ਕੇ ਕਰਦਾ ਹੈ। ਕੋਈ ਕੰਮ ਹੋਵੇ ਐਮਰਜੈਂਸੀ, ਉਹਦੇ ਤੇ WhatsApp ਜ਼ਰੂਰੀ ਅਰਜੈਂਟ ਪਾ ਕੇ ਮੈਂ ਤੁਹਾਨੂੰ ਬੈਕ ਕਾਲ ਕਰੂੰਗਾ ਜਾਂ ਤੁਹਾਡਾ ਫੋਨ ਚੱਕੂੰਗਾ। ਲੇਕਿਨ ਡਾਬਰ ਸਾਹਿਬ, ਤੁਸੀਂ ਇਹ ਡੰਪੀ ਦੀ ਐਕਸਲ ਸ਼ੀਟ ਬਣਾ ਕੇ ਨਵਾਂ ਮੈਂ ਟੈਲੀਫੋਨ ਹੁਣ ਉਹਦੇ ਵਾਸਤੇ ਪੈਸੇ ਆਪਣੇ ਕੋਲੇ ਮੁੱਕੇ ਪਏ ਲਾਂਗੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਇਹ ਚਾਹੁੰਦਾ ਹਾਂ ਕਿ ਹਰ ਹਲਕੇ ਦੇ ਡੇਢ ਸੌ ਬੰਦੇ ਦਾ ਰਾਜੇ ਵੜਿੰਗ ਦੇ ਟੈਲੀਫੋਨ 'ਚ ਨੰਬਰ ਨੋਟ ਹੋਵੇ, ਤਾਂ ਜੋ ਐਦਾਂ ਕੰਮ ਚੱਲੇ। ਔਰ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜਿੱਥੇ ਤੁਹਾਨੂੰ ਲੱਗੇ ਕਿ ਮੈਂ ਗਲਤ ਕਰ ਰਿਹਾ, ਮੈਂ ਰਾਜਾ ਵੜਿੰਗ, ਤੁਸੀਂ ਮੇਰੀ ਬਾਂਹ ਫੜ ਕੇ ਕਹਿਣਾ ਕਿ ਤੂੰ ਗਲਤ ਕਰ ਰਿਹਾ ਹੈ, ਫਲਾਂ ਤੇਰੀ ਗਲਤੀ ਸੀ, ਇਹਨੂੰ ਸੁਧਾਰ ਸਮਝਾਵਾਂਗਾ। ਐਵੇਂ ਮਿੱਠੀਆਂ ਮਾਰੀ ਜਾਓ ਕਿ ਰਾਜਾ ਜੀ ਤੁਸੀਂ ਬੜੇ ਚੰਗੇ ਹੋ, ਬੜਾ ਵਧੀਆ ਕੰਮ ਕਰ ਰਹੇ ਹੋ। ਜਿੱਥੇ ਮੇਰੀ ਗਲਤੀ ਹੈ ਮੈਨੂੰ ਤੁਸੀਂ ਟੋਕਣਾ ਹੈ, ਪਾਸੇ ਲੈ ਜਾਓ, ਮੇਰੀ ਬਾਂਹ ਫੜ ਕੇ ਕਹੋ ਕਿ ਤੂੰ ਆਹ ਗਲਤ ਕੰਮ ਆਪਾਂ ਕਰਤਾ, ਇਹਨੂੰ ਸੁਧਾਰੋ। ਮੈਂ ਸਮਝਾਂਗਾ ਕਿ ਮੇਰਾ ਸੱਚਾ ਸਮਰਥਕ ਹੈ ਜਿਹਨੇ ਮੈਨੂੰ ਇੱਕ ਚੰਗੀ ਸਲਾਹ ਦਿੱਤੀ। ਇਹ ਵੀ ਕੰਮ ਨਹੀਂ ਕਰ ਸਕਦਾ, ਕਦੇ ਗਲਤੀ ਵੀ ਹੋ ਜਾਂਦੀ। ਇਹ ਨੌਜਵਾਨਾਂ ਨੂੰ ਵੀ ਮੇਰੀ ਬੇਨਤੀ, Congress ਪਾਰਟੀ ਨੂੰ ਮਜ਼ਬੂਤ ਕਰਨਾ ਹੈ ਔਰ ਢਾਈ ਸਾਲ ਡਾਬਰ ਸਾਹਿਬ ਆਪਾਂ ਲੋਕਾਂ ਨੇ ਦਮ ਨਹੀਂ ਲੈਣਾ। ਰਾਜੇ ਵੜਿੰਗ ਦਾ ਹੁਣ ਇਮਤਿਹਾਨ ਹੈ, Congress ਪਾਰਟੀ ਦਾ ਇਮਤਿਹਾਨ ਹੈ। ਇੱਕ ਵਾਰੀ ਦੁਬਾਰੇ ਚੰਡੀਗੜ੍ਹ ਦੇ ਵਿੱਚ Congress ਪਾਰਟੀ ਦਾ ਝੰਡਾ, ਔਰ ਉਹ ਸਮਾਂ ਆਉਂਦਾ ਜਾਂਦਾ ਹੈ, ਆਪੇ ਰੱਬ ਵਿਧੀ ਵਧਾਉਂਦਾ ਬਣਾਉਂਦਾ। Raja Warring ਦੋ ਹਜ਼ਾਰ ਸਤਾਰਾਂ ਚ ਚੁਣਾਵ ਜਿੱਤਣਾ, ਜਦੋਂ ਸਾਰੇ ਹਾਰੇ ਤੇ ਫਿਰ Raja Warring ਨੂੰ ਸੱਚੇ ਪਾਤਸ਼ਾਹ ਨੇ ਪਾਰਟੀ ਦਾ ਪ੍ਰਧਾਨ ਬਣਾਉਣਾ। ਤੇ ਮੇਰੇ ਚਿੱਤ ਚੇਤੇ ਵੀ ਨਹੀਂ ਸਨ ਕਿ ਡਾਬਰ ਸਾਹਿਬ ਦਾ ਮੈਂਗੋ ਸ਼ੇਕ ਪੀਆ ਕਰਾਂਗੇ ਰੋਜ਼। ਉਹ ਵੀ ਲਿਖਿਆ ਪਿਆ ਸੀ, ਅੰਬ ਇਹਨਾਂ ਦੇ ਘਰੇ ਆਏ ਵੇ ਸੀ ਰਾਜੇ ਵੜਿੰਗ ਦੇ ਨਾਂ ਦੇ ਵੀ ਤੈਨੂੰ ਸਦਾ ਮੈਂਗੋ ਸ਼ੇਕ ਪੀਣਾ ਪਿਆ ਕਰਨਾ। ਸੋ ਦੁੱਧ ਸੋਡਾ। ਸੋ ਦੋਸਤੋ, ਦਾਣੇ ਦਾਣੇ ਤੇ ਲਿਖਿਆ ਕਿੱਥੇ ਜਾਣਾ, ਮੈਨੂੰ ਚਿੱਤ ਚੇਤੇ ਨਹੀਂ ਲੁਧਿਆਣੇ ਜਾਣਾ। ਸੋ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਲੁਧਿਆਣੇ ਦੇ ਲੋਕਾਂ ਨੇ ਦਿੱਤਾ। ਤੀਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ, ਲੀਡਰਾਂ ਦਾ ਕੁਝ ਨਹੀਂ ਜਾਂਦਾ, ਵਰਕਰ ਮਾਰੇ ਜਾਂਦੇ। ਤੁਸੀਂ ਹਰ ਵਿਅਕਤੀ ਡਿਸਪਲਿਨ ਕਾਇਮ ਰੱਖੋ, ਹਰ ਵਿਅਕਤੀ ਇੱਕ ਦੂਜੇ ਦੀ ਇੱਜ਼ਤ ਹਾਇਰਾਰਕੀ ਦੇ ਮੁਤਾਬਕ ਆਪਾਂ ਕਰਨੀ। ਜਿਹੜਾ ਵਿਅਕਤੀ ਤੁਹਾਨੂੰ ਕਹਿੰਦਾ ਵੀ ਆਹ ਨਹੀਂ ਕਰਨਾ, ਇਹਨੂੰ ਬੁਲਾਉਣਾ, ਇਹਨੂੰ ਨਹੀਂ ਬੁਲਾਉਣਾ, ਉਹ ਤੁਹਾਡਾ ਉਹ ਤੁਹਾਡਾ ਹਮਦਰਦ ਨਹੀਂ ਹੈ। ਮੈਂ ਐਮਪੀ ਬਣ ਗਿਆ ਹੁਣ, ਮੈਂ ਤੁਹਾਡੀ ਆਜ਼ਾਦੀ ਤੇ ਲਗਾਮ ਨਹੀਂ ਲਾ ਸਕਦਾ ਵੀ ਤੂੰ ਫਲਾਣੇ ਥਾਂ ਤੇ ਜਾਣਾ, ਫਲਾਣੇ ਤੇ ਨਹੀਂ ਜਾਣਾ। ਤੁਸੀਂ ਕਿਸੇ ਕੋਲੇ ਜਾਓ, ਕਾਂਗਰਸ ਦੇ ਕਿਸੇ ਲੀਡਰ ਕੋਲੇ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਸ਼ਰਤ ਇਹ ਹੈ ਉਹ ਕਾਂਗਰਸੀ ਹੋਣਾ ਚਾਹੀਦਾ, ਕੋਈ ਫਰਕ ਨਹੀਂ। ਮੇਰੇ ਨਹੀਂ ਉਹ ਬੇਝਿਜਕ ਹੋ ਤੁਸੀਂ ਕਿ Raja Warring ਸਾਡੀ ਫੋਟੋ ਉਸ ਕਾਂਗਰਸੀ ਨਾਲ ਆਈ ਗਈ, ਮੇਰੀ ਹੋ ਸਕਦਾ ਨਾ ਬਣਦੀ ਹੋਵੇ ਉਹਦੇ ਨਾਲ, ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦਾ, ਪਰ ਹੈ ਤਾਂ ਕਾਂਗਰਸੀ। ਲੁਧਿਆਣੇ ਚੋਂ ਅਸੀਂ ਸਾਰਾ ਪਰਿਵਾਰ ਹੈ ਔਰ ਪਰਿਵਾਰ ਬਣ ਕੇ ਰਹਿਣਾ। ਸੋ ਹੁਣ ਵਾਰਡ ਵਾਈਜ਼ ਮੀਟਿੰਗਾਂ ਚੱਲਣਗੀਆਂ ਮਹੀਨੇ ਬਾਅਦ, ਹੋ ਸਕਦਾ ਪਹਿਲਾਂ ਵੀ, ਕਿਉਂਕਿ ਜਲੰਧਰ ਦਾ ਬਾਈ ਇਲੈਕਸ਼ਨ ਆ ਗਿਆ। ਇਸ ਕਰਕੇ ਡਾਬਰ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਮੇਰੇ ਬਾਪੂ ਦੇ ਤੇ ਸਾਰੇ ਸੰਜੇ ਤਲਵਾਰ ਜੀ ਨੇ ਵੀ ਕਿਹਾ ਕਿ ਆਪਾਂ ਇੱਕ ਵਾਰੀ ਸਾਰਾ ਹਲਕੇ ਦੇ ਮੇਨ ਮੇਨ ਬੰਦਿਆਂ ਦਾ ਧੰਨਵਾਦ ਕਰ ਦਈਏ, ਫਿਰ ਵਾਰਡ ਵਾਈਜ਼ ਕਰਾਂਗੇ ਲੋਕਾਂ ਦਾ। ਸੋ ਇਸ ਕਰਕੇ ਹਜੇ ਇੱਕ ਧੰਨਵਾਦ ਤੇ ਕੰਮ ਨਹੀਂ ਹੋਣਾ। ਤੁਸੀਂ ਇਹ ਆਖਿਆ ਕਰੋਗੇ ਇਹ ਤਾਂ ਬੜੇ ਰੋਜ਼ ਆ ਜਾਂਦਾ ਤੇ ਹੌਲੀ ਹੌਲੀ ਨੋਟਾਂ ਵਾਲੇ ਹਾਰ ਵੀ ਤੁਸੀਂ ਪਾਉਣੇ ਬੰਦ ਕਰ ਦਿੰਦੇ। ਅੱਜ ਇੱਕ ਹੀ ਪਾਇਆ, ਪਹਿਲਾਂ ਪੰਜਾਹ ਪਾਉਂਦੇ ਸੀ, ਤੁਸੀਂ ਕਹਿੰਦੇ ਤਾਂ ਰੋਜ਼ ਆ ਜਾਂਦਾ। ਇਹ ਵੀ ਆਪਾਂ ਬੰਦ ਕਰਾਉਣੇ ਆ ਨੋਟਾਂ ਵਾਲੇ ਹਾਰ। ਕਈ ਵਾਰੀ ਮੈਨੂੰ ਪਾ ਕੇ ਐਂ ਲੱਗਦਾ ਮੇਰਾ ਵਿਆਹ ਹੋਣ ਲੱਗਿਆ ਦੁਬਾਰੇ। ਮੈਂ ਪਹਿਲੀ ਵਾਰੀ ਵੇਖਿਆ ਨੋਟਾਂ ਵਾਲੇ ਹਾਰ, ਸਾਡੇ ਤਾਂ ਕਦੇ ਪਏ ਹੀ ਨਹੀਂ। ਇਹ ਪੈਂਦੇ ਵੀ ਡਾਬਰ ਸਾਹਿਬ ਦੇ ਹਲਕੇ 'ਚ ਹੀ। ਨਹੀਂ ਨਹੀਂ ਭਾਈ, ਉਹ ਵਿੱਕੀ ਇਹ ਤਾਂ ਇੱਥੋਂ ਹੀ ਚੱਕਿਆ ਮਿੱਤਰਾ।
ਇਹ ਤਾਂ ਮੈਨੂੰ ਪਾ ਗਏ, ਤੂੰ ਦੂਜੀ ਵਾਰੀ ਪਾਉਣਾ ਚਾਹੁੰਦਾ। ਉਹਦਾ ਸਾਨੂੰ ਪਤਾ ਹੀ ਹੈ ਵਿੱਕੀ ਡਾਬਰ, ਸਾਰੇ ਕਹਿੰਦੇ ਚੁਸਤ ਹੈ ਪੂਰਾ। ਸੋ ਅਸੀਂ ਨਿਗਾਹ ਰੱਖਦੇ ਵੀ ਹਾਰ ਸਾਨੂੰ ਪਿਆ ਤੇ ਸਾਡੇ ਵਾਲਾ ਕਿਹੜਾ ਲੈ ਗਿਆ ਹਾਰ, ਉਹ ਤੂੰ ਲਈ ਬੈਠਾ। ਸੋ ਸੋ ਭਾਈ, ਤੁਸੀਂ ਸਾਰਿਆਂ ਦਾ ਤੁਹਾਡਾ ਧੰਨਵਾਦ, ਦੋਸਤਾਂ ਦਾ। ਮੈਂ।